ਇਹ ਜੀ ਲਹਿਰ ਕੋਈ ਇਹ ਨਹੀਂ ਕਿ ਨਵੀਂ ਲੱਗੀ ਹੈ। ਇਹ ਜਦੋਂ ਦੇ ਅਸੀਂ 2, 2.25 ਮਹੀਨੇ ਪਹਿਲਾਂ ਇਹ ਸਾਰੀਆਂ ਸੜਕਾਂ ਜਿੱਥੇ ਜਿੱਥੇ ਲੋੜ ਸੀ, ਚਾਹੇ ਰਿਪੇਅਰ ਦੀ ਸੀ, ਚਾਹੇ ਨਵੀਆਂ ਸੜਕਾਂ ਦੀ ਸੀ, ਇਹ ਉਹਨਾਂ ਵਿੱਚੋਂ ਇੱਕ ਹੈ ਜਿਹਦੀ ਨਵੀਂ ਸੜਕ ਬਣਨੀ ਹੈ। ਔਰ ਇਹਦੇ ਟਾਈਮ ਲੱਗ ਗਿਆ ਕਿਉਂਕਿ ਪਹਿਲਾਂ ਮਤੇ ਪਾਸ ਹੋਏ, ਮਤੇ ਤੋਂ ਬਾਅਦ FCC committee ਵਿੱਚ ਪਾਸ ਹੋਏ, ਐਸਟੀਮੇਟ ਬਣੇ, ਹੁਣ ਟੈਂਡਰ ਵੀ ਲੱਗ ਗਏ ਆ ਤੇ ਕੰਮ ਚਾਲੂ ਹੋਣ ਵਾਲੇ ਆ। ਇਹ ਉਹਨਾਂ ਦੀ ਓਪਨਿੰਗ ਅਸੀਂ ਅੱਜ ਕਰ ਰਹੇ ਹਾਂ। ਇਹ ਅੱਜ ਦੀ ਜਿਹੜੀ ਓਪਨਿੰਗ ਕਰ ਰਹੇ ਹਾਂ, ਉਹਦੇ ਵਿੱਚ ਪਹਿਲੀ ਸੜਕ ਹੈ ਇਹ ਜੋਸ਼ੀ ਨਗਰ ਦੀ। ਸਾਰਾ ਜੋਸ਼ੀ ਨਗਰ ਇਹਦੇ 'ਚ ਕਵਰ ਹੋਏਗਾ, ਇੱਕ ਇੱਕ ਫੁੱਟ ਕਵਰ ਹੋਏਗਾ ਔਰ ਕੋਈ ਕਰੀਬ 2 ਕਰੋੜ ਦੇ ਆਸ-ਪਾਸ ਇਹਦੇ ਤੇ ਖਰਚਾ ਹੋਏਗਾ। ਔਰ ਮੈਂ ਜੋਸ਼ੀ ਨਗਰ ਦੇ ਜਿਹੜੇ ਰੈਜ਼ੀਡੈਂਟ ਹੈ, ਜੋ ਇੱਥੇ ਰਹਿਣ ਵਾਲੇ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਤੁਹਾਡਾ ਜਿਹੜਾ ਜੋਸ਼ੀ ਨਗਰ ਹੈ, ਇਹ ਬਿਲਕੁਲ ਨਵੀਂ ਲੁੱਕ ਦੇਵੇਗਾ। ਹਾਂਜੀ।
ਸੀਐਮ ਸਾਹਿਬ ਆਏ ਸੀ ਅੱਜ, ਕੀ ਮੈਸੇਜ ਲੈ ਕੇ ਲੁਧਿਆਣੇ ਵਿੱਚ ਉਦਘਾਟਨ ਵੀ ਹੋਇਆ, ਪੁਲ ਦਾ ਉਦਘਾਟਨ ਵੀ ਹੋਇਆ।
ਹਾਂ, ਸੀਐਮ ਸਾਹਿਬ ਆਏ ਸੀ ਜੀ ਉੱਧਰ, ਕੱਲ੍ਹ ਗਏ ਸੀ ਅੰਮ੍ਰਿਤਸਰ। ਉਹ ਜਿਹੜੇ ਟ੍ਰੈਜਡੀ ਹੋ ਗਈ, ਕੀ ਨਾਮ, ਜਿਹੜਾ ਨਕਲੀ ਸ਼ਰਾਬ ਪੀ ਕੇ 23 ਲੋਕ ਵਿਚਾਰੇ ਚਲੇ ਗਏ। ਪਹਿਲਾਂ ਤਾਂ ਮੈਂ ਅਫਸੋਸ ਜ਼ਾਹਰ ਕਰਦਾ ਉਹਨਾਂ ਦੀ ਸਾਰੀਆਂ ਫੈਮਿਲੀਜ਼ ਦਾ ਔਰ ਜਿਨ੍ਹਾਂ ਨੇ ਇਹ ਕੰਮ ਕੀਤੇ ਸੀ, ਸਾਰਿਆਂ ਨੂੰ ਫੜਿਆ ਜਾ ਰਿਹਾ, ਸਖਤ ਕਾਰਵਾਈ ਹੋ ਰਹੀ ਹੈ। ਤੇ ਕੱਲ੍ਹ ਉਹ ਆਏ ਸੀਗੇ ਤੇ ਅੱਜ ਤਿੰਨ ਉਦਘਾਟਨ ਸੀਗੇ ਬੱਗਾ ਜੀ ਦੀ ਕਨਸਟੀਚੁਐਂਸੀ 'ਚ, ਉਹ ਤਿੰਨੋਂ ਕਰਕੇ ਗਏ ਆ। ਇੱਕ ਕੋਈ ਪਾਰਕ ਸੀ ਜਿੱਥੇ ਬਹੁਤ ਸੋਹਣਾ ਕ੍ਰਿਕਟ ਦਾ ਇੰਤਜ਼ਾਮ ਕੀਤਾ ਗਿਆ, ਇੱਕ ਅੰਬੇਦਕਰ ਹਾਲ ਹੈ ਤੇ ਤੀਜਾ ਜਿਹੜਾ ਪੁਲ ਹੈ ਬੜੀ ਦੇਰ ਦਾ ਬੰਦ ਸੀ, ਉਹ ਦੁਬਾਰਾ ਚਾਲੂ ਹੋਇਆ ਚਾਂਦ ਸਿਨੇਮੇ ਵਾਲਾ।
ਮਨੀ ਸਾਈ ਵਾਰਡ ਨੰਬਰ 65 ਤੋਂ ਇੰਚਾਰਜ ਆਮ ਆਦਮੀ ਪਾਰਟੀ ਤੋਂ। ਜਿਸ ਤਰ੍ਹਾਂ ਕਿ ਆਪਣੇ ਜੋਸ਼ੀ ਨਗਰ ਵਿੱਚ ਅੱਜ ਉਦਘਾਟਨ, ਸੜਕਾਂ ਦਾ ਉਦਘਾਟਨ ਕੀਤਾ ਗਿਆ, ਮੈਂ ਐਮਪੀ ਸਾਹਿਬ ਸੰਜੀਵ ਅਰੋੜਾ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ। ਬਹੁਤ ਜੀ।
ਕਿੱਦਾਂ ਦੇ ਵਿਕਾਸ ਦੀ ਗੱਲ ਕਰਾਂ, ਵਿਕਾਸ ਦੀ ਲਹਿਰ ਲੱਗੀ ਹੋਈ ਹੈ।
ਸਰ, ਅਸੀਂ ਤਾਂ ਸ਼ੁਰੂ ਤੋਂ ਹੀ ਕੰਮ ਕਰ ਰਹੇ ਆਪਣੇ ਵਾਰਡ ਨੰਬਰ 65 ਦੇ ਵਿੱਚ, ਜਿਸ ਤਰ੍ਹਾਂ ਪੈਚ ਵਰਕ ਦਾ ਕੰਮ ਹੋ ਗਿਆ, ਲਾਈਟਾਂ ਦਾ ਕੰਮ ਹੋ ਗਿਆ, ਸੀਵਰੇਜ ਦਾ ਕੰਮ ਹੋ ਗਿਆ। ਸਰ, ਬਹੁਤ ਜੋਰਾਂ ਸ਼ੋਰਾਂ ਨਾਲ ਕੰਮ ਕਰਵਾ ਰਹੇ ਆ ਵਾਰਡ।
ਐਸਟੀਮੇਟ ਸੀਗੇ ਜਾਂ ਪ੍ਰੋਸੈਸਿੰਗ 'ਚ ਸੀ, ਉਹ ਸਾਰੇ ਡੇ ਬਾਈ ਡੇ ਇੱਕ ਇੱਕ ਕਰਕੇ ਉਹਨਾਂ ਦਾ ਬੜੀ ਜਲਦੀ ਹੱਲ ਕਰਾ ਰਹੇ ਨੇ। ਅੱਜ ਉਸੇ ਲੜੀ ਤਹਿਤ ਉਹਨਾਂ ਨੇ ਸਾਡਾ ਓਲਡ ਜੋਸ਼ੀ ਨਗਰ, ਨਿਊ ਜੋਸ਼ੀ ਨਗਰ, ਯਾਨੀ ਕਿ ਟੋਟਲ ਪਾਰਟ 1 ਤੇ ਪਾਰਟ 2 ਦਾ ਤਕਰੀਬਨ 2 ਕਰੋੜ ਰੁਪਏ ਦੀਆਂ ਸੜਕਾਂ ਦਾ, ਜਿਹੜੀਆਂ ਨਵੀਆਂ ਬਣਨੀਆਂ ਨੇ ਨਵੇਂ ਸਿਰੇ ਤੋਂ, ਉਹਨਾਂ ਦਾ ਮਹੂਰਤ ਕਰਕੇ ਗਏ ਨੇ ਅੱਜ ਉਹ। ਤੇ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਇਹ ਸਾਰਾ ਕੰਮ ਸ਼ੁਰੂ ਹੋ ਜਾਊਗਾ। ਤੇ ਕੱਲ੍ਹ ਜਿਹੜਾ ਸੀਗਾ ਹੈਬੋਵਾਲ ਪਿੰਡ ਵਿਖੇ ਜਿੰਨੇ ਲਾਲ ਲਕੀਰ ਵਾਲੇ ਮਕਾਨ ਸੀ, ਸਾਰਿਆਂ ਨੂੰ ਤੁਹਾਨੂੰ ਪਤਾ ਉਹ ਰਜਿਸਟਰੀ ਵੰਡ ਸਮਾਰੋਹ ਕਰਕੇ ਗਏ ਨੇ। ਸੋ ਇੱਕ ਇੱਕ ਦਿਨ ਜਿਹੜਾ ਸਾਡਾ ਵਾਰਡ ਦਾ ਤਰੱਕੀਆਂ ਦਾ ਦਿਨ ਚੱਲ ਰਿਹਾ ਵਾ। ਸਤਿਕਾਰਯੋਗ ਐਮਪੀ ਸਾਹਿਬ ਬੜੇ ਜੋਰਾਂ ਸ਼ੋਰਾਂ ਨਾਲ ਸਾਡੇ ਵਾਰਡ ਨੰਬਰ 65 ਦੀ ਨੁਹਾਰ ਬਦਲਣ ਲੱਗੇ ਹੋਏ ਨੇ।
ਸਰ, ਬੜੀ ਜਲਦੀ ਇਲੈਕਸ਼ਨ ਡੇਟ ਜਿਹੜੀ ਹੈ ਹੋ ਰਹੀ ਹੈ, ਦੇਖਦੇ ਹੋ, ਕੀ ਅਸਰ ਹੋਏਗਾ?
ਇਲੈਕਸ਼ਨ ਤਾਂ ਦੇਖੋ ਹੋਣੇ ਹੀ ਹੋਣੇ ਆ, ਜਦੋਂ ਚੋਣ ਬਿਗਲ ਵੱਜ ਚੁੱਕਿਆ ਵਾ, ਚਾਹੇ ਜਲਦੀ ਆ ਚਾਹੇ ਲੇਟ ਆ, ਸਾਡੇ ਤੇ ਇਲੈਕਸ਼ਨ ਚਾਹੇ ਸਾਡੀ ਵੱਲੋਂ ਕੱਲ੍ਹ ਕਰਾ ਲੈਣ, ਕਿਉਂਕਿ ਸਾਡਾ ਕੰਮ ਬੋਲਦਾ। ਅਸੀਂ ਹੋਰ ਪੋਲੀਟੀਸ਼ੀਅਨਾਂ ਵਾਂਗ ਝੂਠੇ ਲਾਰੇ ਨਹੀਂ ਲਾਉਂਦੇ। ਸਾਡੀ ਪਾਰਟੀ ਆਮ ਆਦਮੀ ਪਾਰਟੀ ਪਹਿਲੀ ਇਕਲੌਤੀ ਪਾਰਟੀ ਆ ਜਿਹਨੇ ਇਲੈਕਸ਼ਨ ਤੋਂ ਪਹਿਲਾਂ ਹੀ ਸਾਰੇ ਕੰਮ ਜਿਹੜੇ ਕਹੇ ਸੀ ਉਹ ਕਰਕੇ ਦੇਤੇ। 17 ਮਾਰਚ ਨੂੰ ਸੀਐਮ ਸਾਹਿਬ ਹੈਬੋਵਾਲ ਵਿਖੇ ਆਏ ਸੀਗੇ ਤੇ ਸਾਰੇ ਪਿੰਡ ਵਾਸੀਆਂ ਨੂੰ ਆਸ਼ਵਾਸਨ ਦੇ ਕੇ ਗਏ ਸੀ ਵੀ ਅਗਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਤੁਹਾਡੇ ਮਾਲਕਾਨਾ ਹੱਕ ਤੁਹਾਨੂੰ ਦਿੱਤੇ ਜਾਣਗੇ, ਤੇ ਕੱਲ੍ਹ ਉਸ ਕੰਮ ਨੂੰ ਉਹਨਾਂ ਨੇ ਅਮਲੀ ਜਾਮਾ ਪਾਇਆ। ਇਸ ਤੋਂ ਜ਼ਿਆਦਾ ਸ਼ਾਰਪ ਜਾਂ ਇਸ ਤੋਂ ਜ਼ਿਆਦਾ ਤੇਜ਼ ਮੈਂ ਨਹੀਂ ਚਾਹੁੰਦਾ ਵੀ ਕੋਈ ਹੋ ਸਕਦਾ ਕੰਮ ਕਰ ਸਕਦਾ ਜੀ।
ਕੋਈ ਹੋਰ ਵਾਰਡ ਦੀ ਮੰਗ ਰੱਖੀ?
ਵਾਰਡ ਦੀ ਸਾਡੀਆਂ ਮੰਗਾਂ ਹੀ ਨਹੀਂ ਮੇਰੇ ਹਿਸਾਬ ਨਾਲ ਕੋਈ ਡਿਊ ਰਹਿਣ ਦਿੱਤੀਆਂ, ਚਾਹੇ ਉਹ ਟਰਾਂਸਫਾਰਮ ਦੀਆਂ ਨੇ, ਚਾਹੇ ਇਲੈਕਟ੍ਰੀਕਲ ਨੇ, ਚਾਹੇ ਸੜਕਾਂ ਨੇ, ਚਾਹੇ ਰੋਡ ਪੈਚ ਦਾ ਕੰਮ ਸੀਗਾ ਜਿਹੜਾ ਪਿਛਲੇ ਦਿਨ ਚੱਲਿਆ, ਚਾਹੇ ਲਾਈਟਾਂ ਤਕਰੀਬਨ 200 ਲਾਈਟਾਂ ਲਾਤੀਆਂ 7 ਟਰਾਂਸਫਾਰਮ ਲਾ ਕੇ, ਵਾਟਰ ਸੀਵਰੇਜ ਦੀਆਂ ਨਵੀਆਂ ਲਾਈਨਾਂ ਪਾ ਰਹੀਆਂ ਨੇ, ਪਾਰਕਾਂ ਦਾ ਸਾਰਾ ਨਵੀਨੀਕਰਨ ਹੋ ਰਿਹਾ, ਸਟਰੀਟ ਲਾਈਟਾਂ ਦੇ ਪੋਲ ਲੱਗ ਰਹੇ ਨੇ, ਹਾਈ ਮਾਸਕ ਲਾਈਟਾਂ ਲੱਗ ਰਹੀਆਂ ਨੇ। ਕੋਈ ਡਿਊ ਕੰਮ ਹੀ ਨਹੀਂ ਛੱਡਿਆ ਵਾਰਡ ਦਾ ਅੱਜ ਤੱਕ ਜਿਹੜਾ ਕਦੇ ਕਿਸੇ ਨੇ ਨਹੀਂ ਕੀਤਾ। ਉਹ ਸਾਰੇ ਕੰਮ ਬੜੇ ਜੋਰਾਂ ਸ਼ੋਰਾਂ ਨਾਲ ਹੋ ਰਹੇ ਨੇ, ਲੋਕ ਖੁਸ਼ ਆ ਤੇ ਲੋਕ ਇੰਤਜ਼ਾਰ ਕਰ ਰਹੇ ਨੇ ਵੀ ਕਦੋਂ ਇਲੈਕਸ਼ਨ ਡੇਟ ਅਨਾਉਂਸ ਹੋਵੇ, ਅਸੀਂ ਵੱਧ ਚੜ੍ਹ ਕੇ ਜਿਹੜਾ ਵੋਟਾਂ 'ਚ ਯੋਗਦਾਨ ਪਾ ਕੇ ਐਮਪੀ ਅਰੋੜਾ ਜੀ ਨੂੰ ਜਿਤਾ ਕੇ ਭੇਜੀਏ।
ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਜੀ ਦਾ, ਜਿਨ੍ਹਾਂ ਨੇ ਕਿ ਵਿਕਾਸ ਦੇ ਕੰਮਾਂ ਦੀ ਝੜੀ ਲਾਈ ਹੋਈ ਹੈ। ਅਸੀਂ ਸਮੂਹ ਇਲਾਕਾ ਨਿਵਾਸੀਆਂ ਵੱਲੋਂ, ਆਪਣੇ ਵੱਲੋਂ, ਆਪਣੇ ਪ੍ਰਧਾਨ ਵੱਲੋਂ, ਇਲਾਕਾ ਇੰਚਾਰਜ ਵੱਲੋਂ ਬਹੁਤ ਬਹੁਤ ਧੰਨਵਾਦ ਸੰਜੀਵ ਅਰੋੜਾ ਜੀ ਦਾ, ਜਿਨ੍ਹਾਂ ਨੇ ਅੱਜ ਜੋਸ਼ੀ ਨਗਰ ਹੈਬੋਵਾਲ ਦੀ ਸੜਕਾਂ ਦਾ ਨੀ ਉਦਘਾਟਨ ਕੀਤਾ। ਅੱਜ ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਣਾ ਜੀ। ਲੋਕਾਂ ਦੀ ਜਿਹੜੀ ਬੜੀ ਪੁਰਾਣੀ ਮੰਗ ਸੀ ਵੀ ਸਾਡੀ ਸੜਕਾਂ ਦੇ ਵਿੱਚ ਬਹੁਤ ਟੋਏ ਪਏ ਹੋਏ ਨੇ, ਅੱਜ ਤੋਂ ਬਾਅਦ 2-4 ਦਿਨਾਂ ਬਾਅਦ ਇੱਥੇ ਟੋਏ ਨਜ਼ਰ ਨਹੀਂ ਆਉਣਗੇ। ਅਸੀਂ ਬਹੁਤ ਬਹੁਤ ਧੰਨਵਾਦ ਆ ਸੰਜੀਵ ਅਰੋੜਾ ਜੀ।